ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਪੈਂਦਾ ਜੀ ਮੋਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਨੰਬਰ 98783 93488 ਆ। ਤਸੱਲੀ ਪਰਖ ਤੁਸੀਂ ਇਹ ਕਰਨੀ, ਤੁਸੀਂ ਪੈਸੇ ਲਾਉਣੇ ਆਗੇ। ਲੋ ਦੋਸਤੋ, ਇੱਕ ਬਾਈ ਕੋਲ ਤਾਜੀ ਸੂਈ ਵਹਿੜ ਆ, ਸ਼ਰਨੇ ਬਰਾੜ ਦੇ ਘਰ ਤੋਂ ਵੀਡੀਓ ਕਵਰ ਕਰ ਰਹੇ ਆਂਗੇ। ਆਹ ਵਾਲੀ ਤਾਜੀ ਸੂਈ ਆ, ਮਗਰ ਇਹਦੇ ਵੱਛਾ, ਮਗਰ ਇਹਦੇ ਵੱਛਾ ਵਾ ਤੇ ਕੱਦ ਤੋਕੜ ਵਹਿੜਾ ਫੁੱਲ ਵੱਡੇ ਕੱਦ ਕਾਠ ਵਾਲੀ।
ਹਾਂ,
ਸ਼ਰਨ ਆਪ ਘਰੇ ਹੈ ਨੀਗਾ ਤੇ ਉਹਦਾ ਬੇਟਾ, ਉਹ ਤੋਂ ਜਾਣਕਾਰੀ ਲੈਣ ਦੇ ਕੀ ਦੁੱਧ ਬਾਅਦ ਤੇ ਕੀ ਆ ਸੂਆ, ਇੱਧਰ ਪਤਾ ਹੀ ਦੱਸ ਕੇ ਗਿਆ ਘਰੇ ਉਹ ਇਹਨੂੰ, ਉਹ ਆਪ ਹੈ ਨੀਗਾ ਘਰੇ। ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ। ਇੱਕ ਵਾਰ ਇਹ ਦੱਸ ਵੀ ਕਿਹੜਾ ਸੂਆ ਸੂਈ ਆ ਇਹ?
ਇਹ ਬਾਈ ਦੂਜਾ ਸੂਆ ਸੂਈ ਆ।
ਕਦੋਂ ਦੀ ਸੂਈ ਵੀ ਆ?
ਇਹ ਸੂਈ ਵੀ ਆ 10 ਕੁ ਦਿਨ ਹੋ ਗਏ ਸੂਈ ਨੂੰ।
ਮਗਰ ਵੱਛਾ ਇਹਦੇ?
ਮਗਰ ਵੱਛਾ, ਹਾਂਜੀ।
ਦੁੱਧ ਕਿੰਨਾ ਥੱਲੇ ਇਹਦੇ?
ਦੁੱਧ ਹੈਗਾ ਇਹਦੇ ਥੱਲੇ 12 ਕਿਲੋ ਪੂਰਾ।
ਦੋ ਟਾਈਮ ਚੋ ਕੇ ਲੈ ਜਾਵੇ?
ਹਾਂਜੀ।
ਚੌ ਤੇਰਾ ਪਾਪਾ?
ਹਾਂਜੀ ਹਾਂਜੀ।
ਠੀਕ ਆ। ਤੇ ਮੁੱਲ ਦੱਸ ਦੇ ਇਹਦਾ ਫਿਰ।
ਮੁੱਲ ਹੈਗਾ ਇਹਦਾ 38,000 ਰੁਪਈਆ।
ਵਿੱਚੋਂ ਮਾਣ ਤਾਣ ਹੈ ਲਓ ਜੀ ਦੋਸਤੋ, ਬੱਚੇ ਦਾ ਆਦਾ ਵੀ ਦੁੱਧ 12 ਕਿਲੋ ਆ।
ਕਰ ਦਾਂਗੇ।
ਸ਼ਰਨ ਆਪ ਘਰੇ ਹੈ ਨਹੀਂ, ਤੇ ਸ਼ਰਨ ਨੇ ਫੋਨ ਲਾ ਕੇ ਨੰਬਰ ਸਕਰੀਨ ਤੇ ਗੱਲਬਾਤ ਕਰ ਸਕਦੇ ਸਾਰੀ ਤੁਸੀਂ ਇਹਦੀ। ਹੱਥ ਦੀ ਚੁਆਈ ਵਾਲੇ ਸੋਹਣੇ ਥਣ ਆ ਗਏ, ਮੋਟੇ ਮੋਟੇ ਮੱਝਾਂ ਵਰਗੇ ਸੋਹਣਾ ਹਵਾਨਾ ਵਾ। ਮੇਨ ਗੱਲ ਵੀ ਕਰਾਓ ਸੰਗ ਆ, ਦੁੱਧ ਹੋਊਗਾ ਚੱਟਾ ਮੱਝਾਂ ਵਰਗਾ ਇਹਦਾ। ਤੇ ਵੇਖ ਸਕਦੇ ਹੋ ਸੋਹਣੀ ਵਹਿੜ ਆ, ਕਰਾਓ ਸੰਗ ਚ, ਮਗਰ ਇਹਦੇ ਬੱਚਾ, 10 ਦਿਨ ਸੂਈ ਨੂੰ ਸਮਾਂ ਹੋ ਗਿਆ। ਮੁੱਲ 38,000 ਰੁਪਈਆ, ਵਿੱਚੋਂ ਵੀ ਥੋੜਾ ਛੋਟ ਛੱਪਾ ਤੁਹਾਡਾ ਮਾਣ ਤਾਣ ਕੋਈ ਹੋ ਜਾਊਗਾ। ਥਾਂ ਤੋਂ ਇੱਧਰ ਥਾਂ ਜਮਾਂ ਇੱਕੋ ਜਿਹਾ ਪੀੜ੍ਹੀ ਦੇ ਪਾਵੇ ਵਾਂਗੂ, ਚਾਰਾਂ ਗੁੱਠਾਂ ਤੇ ਇੱਕੋ ਜਿਹਾ ਸਾਈਜ਼ ਆ, ਕੋਈ ਨਾ ਕੋਈ ਛੋਟਾ ਨਾ ਕੋਈ ਵੱਡਾ ਵਾ। ਬਾਕੀ ਤੁਸੀਂ ਤਸੱਲੀ ਭਾਗ ਦੇ ਕੋਲ ਆਏ ਕਰ ਲੈਣੀ ਆ ਆਪਦੀ, ਤੁਸੀਂ ਦੇਖ ਕੇ ਤਸੱਲੀ ਭਾਗ ਕਰਕੇ ਆਪਦੀ ਲੈ ਲੈਣੀ ਹੈਗੀ। ਮੁੱਲ 38,000 ਰੁਪਏ, ਵਿੱਚੋਂ ਕੋਈ ਛੋਟ ਛੱਪਾ ਹੋ ਜਾਊਗਾ। ਇਹ ਦਾ ਡੱਬੀ ਵਾਰ ਦੱਸ।
ਬਈ ਇਹ 2 ਮਹੀਨੇ 3 ਮਹੀਨੇ ਦੀ ਸੂਈ ਵੀ ਆ।
ਠੀਕ ਆ ਜੀ।
ਤੇ 10 ਕਿਲੋ ਦੁੱਧ ਇਸ ਟਾਈਮ ਰੈਡੀ ਆ ਇਹਦੇ ਥੱਲੇ।
ਰੈਡੀ ਆ?
ਹਾਂਜੀ।
ਇਹਦਾ ਮੁੱਲ?
ਇਹਦਾ ਮੁੱਲ ਹੈਗਾ 20,000 ਰੁਪਈਆ।
ਠੀਕ ਆ, ਤੋਕੜੀ ਆ?
ਹਾਂਜੀ, ਤੋਕੜੀ ਮੰਨੋ।
ਠੀਕ ਆ ਜੀ। ਲਓ ਵੀ ਦੋਸਤੋ, ਕੱਦ ਕਾਠ ਦਾ ਫੁੱਲ ਵੱਡਾ ਹੀ ਆ, ਤੁਸੀਂ ਵੇਖ ਸਕਦੇ ਹੋਗੇ ਜਿੱਡਾ ਜਵਾਕ ਦਾ ਕੱਦ, ਉਹ ਉੱਤੋਂ ਦੀ ਪੂਰਾ ਜਾਂਦੀ ਹੈਗੀ ਤੇ ਘੱਟੋ ਘੱਟ ਵੀ ਹੋਊਗਾ 5.5 ਫੁੱਟ 6 ਫੁੱਟ ਕੱਦ ਦਾ। ਸੋਹਣਾ ਹਵਾਨਾ, ਫਿਟਿੰਗ ਵਾਲਾ ਹਵਾਨਾ ਵਾ। ਬਾਕੀ ਤੁਹਾਡੇ ਸਾਹਮਣੇ ਆ ਗਈ, ਤੂੜੀ ਚੱਕੀ ਤੁਰੀ ਆਉਂਦੀ ਹੈਗੀ। ਮੁੱਲ ਇਹਦਾ 20,000 ਤੋਂ 10 ਕਿਲੋ ਤੁਸੀਂ ਬਾਈ ਦੇ ਘਰੋਂ ਕੰਡੇ ਵਾਲਾ ਚੋ ਕੇ ਲੈ ਜਾਣਾ ਵਾ। ਸੋਹਣੇ ਥਣ ਆ, ਹੱਥ ਦੀ ਚਵਾਈ ਵਾਲੇ ਚਾਰ ਹੀ ਥਣਾਂ ਦਾ ਕੇ ਫੋਟ ਛਾਂਗ ਆ ਗਈ। ਥੋੜੀ ਲੱਸੀ ਜ਼ਰੂਰ ਉੱਥੋਂ ਦਿਸੀ ਜਾਂਦੀ ਤੁਹਾਨੂੰ ਇਹ, ਪਰ ਚੰਗੀ ਸੇਵਾ ਸੰਭਾਲ ਗੌਰ ਕਰ ਲਓਗੇ ਤਾਂ ਇਹ ਗਾਂਹ ਨੂੰ ਚੰਗੀ ਵਹਿੜ ਕੋਈ ਤਿਆਰ ਹੋ ਜਾਊਗੀ। ਬਾਕੀ ਤੁਸੀਂ ਸੇਵਾ ਸੰਭਾਲ ਗੌਰ ਵੇਖ ਲੈਣੀ। ਮੁੱਲ ਇਹਦਾ 10,000 ਰੁਪਈਆ, ਉਹ 20,000 ਰੁਪਈਆ ਸੌਰੀ, 10 ਕਿਲੋ ਦੁੱਧ ਹੈਗਾ। ਜਿਹੜਾ ਨਗ ਤੁਹਾਡੇ ਪਸੰਦ ਆਏ ਤੁਸੀਂ ਸ਼ਰਨੇ ਬਰਾੜ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ। ਧੰਨਵਾਦ।